ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਸ਼ਹਿਰ ਕੋਟਕਪੂਰਾ ਜੀ, ਪ੍ਰੇਮ ਨਗਰ ਚੋਂ ਵੀਡੀਓ ਬਣਾ ਰਹੇ ਹਾਂ। ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਤਿੰਨ ਸੂਈਆਂ ਸਵਾਈਆਂ ਮੱਝਾਂ ਲੈ ਕੇ ਆਏ ਆ ਤੇ ਤਿੰਨਾਂ ਮਗਰੀ ਕੱਟੀਆਂ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਪਵਨਦੀਪ ਸਿੰਘ ਹੈ ਜੀ, ਸ਼ਹਿਰ ਆਪਣਾ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਹੈ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
ਸੱਤ ਸੌ ਤਰਾਨਵੇਂ ਅਠੱਤੀ ਇੱਕ ਸੌ ਉੱਨੀ।
ਠੀਕ ਹੈ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ ਜੀ। ਸੂਆ ਵੀਰੇ ਕਿੰਨਵਾਂ ਜੀ?
ਇਹ ਵੀਰੇ ਤੀਜਾ ਸੂਆ ਸੂਈ ਹੈ ਝੋਟੀ।
ਕਦੋਂ ਸੂਈ ਹੈ ਜੀ ਇਹ?
ਇਹ ਕੱਲ ਸ਼ਾਮ ਨੂੰ ਸੂਈ ਹੈ ਬਾਈ।
ਬੱਚਾ ਕਿਹੜਾ ਜੀ?
ਕੱਟੀ ਹੈ ਜੀ, ਪਹਿਲੇ ਆਪਾਂ ਉਠਾ ਕੇ ਵਿਖਾ ਦੇਣਾ। ਨਾੜੂ ਜਮਾਂ ਗਿੱਲਾ ਨਾੜੂ ਹੈ ਨਾ ਵੀ ਅਗਲਾ ਕਹਿ ਦੂਗਾ ਵੀ ਝੂਠ ਮਾਰਦਾ ਹੋਊਗਾ।
ਇੱਕ ਨੰਬਰ ਵਾਲੀ ਜੀ। ਠੀਕ ਹੈ ਜੀ। ਤੇ ਵੀਰੇ ਜੇਰ ਪ੍ਰੋਪਰ ਡਨ ਆ ਜੀ?
ਹਾਂ ਵੀਰੇ, ਆਹ ਵੇਖ ਬਈ, ਜਮਾਂ ਕੱਚਾ ਗਿੱਲਾ ਨਾੜੂ ਜਮਾਂ ਕੱਚਾ।
ਲਓ ਜੀ, ਚੈੱਕ ਕਰ ਲਓ, ਜੇਰ ਪ੍ਰੋਪਰ ਡਨ ਆ ਜੀ।
ਹਾਂ ਵੀਰੇ, ਹਾਂ, ਡਨ ਡਨ, ਇੱਕ ਨੰਬਰ ਆ ਜਮਾਂ ਖਰੀ।
ਠੀਕ ਹੈ ਬਾਈ। ਤੇ ਹੁਣ ਕਿੰਨਾ ਨੈਟ ਬੋਲਾ ਤਿਆਰ ਆ ਜੀ?
ਬਈ ਕੱਲ ਦੀ ਸੂਈ ਆ, ਸਾਫ਼ ਕੀਤੀ, ਦਸ ਕਿਲੋ ਤੋਂ ਬਾਹਰ ਬੋਲੀ ਹੋਊਗੀ ਹੁਣ ਜਿਹੜੀ ਚੋਣ ਵਾਲੀ ਆ, ਇਹ ਨਹੀਂ ਗੱਲ ਵੀ ਐਵੇਂ ਕਹਿਣ ਵਾਲੀ ਆ।
ਦਸ ਕਿਲੋ ਤੋਂ ਬਾਅਦ।
ਇਹ ਪਹਿਲੇ ਸੂਏ ਬਈ ਬੰਦੇ ਹਰਿਆਣੇ ਤੋਂ ਲੈ ਕੇ ਆਏ ਸੀ।
ਠੀਕ ਹੈ ਜੀ। ਠੀਕ ਹੈ ਜੀ।
ਪਹਿਲਾਂ ਨੇ ਤਾਂ ਤੇਰਾਂ ਕਿਲੋ, ਦੂਜੇ ਸੂਏ ਤਾਂ ਇਹਨੇ ਪੰਦਰਾਂ ਕਿਲੋ, ਐਤਕੀ ਵੇਖੋ ਕੀ ਕਰਦੀ ਹੈ।
ਠੀਕ ਠੀਕ ਹੈ ਜੀ। ਇੱਕ ਜਰ ਸੇਵਾ ਦਾ।
ਹਾਂ, ਬਾਕੀ ਬਈ ਆਪਾਂ ਨੂੰ ਵੀ ਪਤਾ ਆਮ ਮੈਂ ਦਸ ਕਿਲੋ ਦੁੱਧ ਕੱਢਦੀ, ਦਸ ਕਿਲੋ ਬੋਲਾ ਹੀ ਕੱਢੀ ਜਾਂਦੀ ਹੈ।
ਦਸ ਕਿਲੋ ਬੋਲ।
ਭਾਵੇਂ ਵੇਖਦੇ ਬਈ ਚੁੱਲ੍ਹੇ ਤੇ ਧਰ ਕੇ ਵੇਖ ਲਵੇ।
ਠੀਕ ਹੈ ਜੀ, ਦਸ ਕਿਲੋ ਨੈਟ ਬੋਲਾ ਤਿਆਰ ਆ ਬਾਈ। ਜੇ ਬੋਲਾ ਹੀ ਦਸ ਕਿਲੋ ਆ ਤੇ ਤਿਆਰੀ ਚੈੱਕ ਕਰ ਸਕਦੇ ਹੋ ਵੀਰੇ।
ਕਰਮ ਵਾਲੀ ਨੂੰ ਜੁਗਾੜ ਵੇਖੋ ਬਈ ਲੱਗਿਆ।
ਜੇ ਆਹ ਹਵਾਨੇ ਵਾਲੀ ਮੱਝ ਨੇ ਨਾ ਦਿੱਤਾ।
ਨਾਲੇ ਬਈ ਜਮਾਂ ਬੋਲੇ ਤੋਂ ਜਮਾਂ ਸਾਫ਼ ਆ, ਜਮਾਂ ਕੋਈ ਥਣ ਚ ਧਾਰ ਨਹੀਂ ਜੀ।
ਠੀਕ, ਧਾਰ ਕੋਈ ਨਹੀਂ, ਸਹੀ ਗੱਲ ਆ ਜੀ।
ਹਾਂ, ਜਮਾਂ ਸਾਫ਼ ਕੀਤੀ ਵੀ ਆ।
ਬਾਕੀ ਜੇ ਵੀਰੇ ਇੰਨੀ ਤਿਆਰੀ ਵਾਲੀ ਮੱਝ ਨੇ ਪੰਦਰਾਂ ਕਿਲੋ ਸੋਲਾਂ ਕਿਲੋ ਨਾ ਦਿੱਤਾ, ਫਿਰ ਵੀਰੇ ਦੇਣਾ ਵੀ ਕਿਹਨੇ ਆ?
ਫਿਰ ਤਾਂ ਬਈ ਸਹੀ ਗੱਲ ਆ, ਸਹੀ ਗੱਲ ਆ ਬਈ।
ਤਿਆਰੀ ਚੰਗੀ ਆ, ਗੋਲ ਪਿੱਠ ਪੂੜਾ, ਵਜਨ ਵਜੂਦ ਚੰਗਾ ਜੀ।
ਪੂਰੀ ਐ ਚੌੜੀ ਪਈ ਹੈ ਜੀ।
ਪੂਰਾ ਲਗਭਗ ਢਾਈ ਫੁੱਟ ਵਾਂਗੂ ਚੌੜੀ ਹੋਊ ਜੀ ਉੱਪਰਲੇ ਪਾਸੇ।
ਹਜੇ ਤਾਂ ਢਿੱਲੀ ਆ ਤਾਂ ਲੱਗਦੀ ਵੀ ਇੱਕ ਤਾਜ਼ੀ ਸੂਈ ਕਰਕੇ ਜਿਵੇਂ ਜਿਵੇਂ ਬਣਦੀ ਜਾਊਗੀ ਤੇ ਗੱਲਾਂ ਹੀ ਹੋਰ ਬਣਨੀਆਂ।
ਸਹੀ ਗੱਲ ਆ ਜੀ। ਜਿਵੇਂ ਜਿਵੇਂ ਦੁੱਧ ਤੇ ਆਉਂਦੀ ਆ ਨਾ, ਤੇ ਇਹਨੇ ਠੋਸ ਹਵਾਨਾ ਕਰੀ ਜਾਣਾ।
ਹਾਂ
ਥਣਾਂ ਦੀ ਡਨ ਆ ਵੀਰ?
ਹਾਂ ਵੀ ਓਕੇ, ਇੱਕ ਨੰਬਰ ਚਵਾਈ ਹੋਊਗੀ, ਐ ਮੋਟੀ ਧਾਰ ਗੂਠੇ ਜਿੰਨੀ।
ਠੀਕ ਆ, ਤੋਰ ਕੇ ਦਿਖਾ ਦੇ ਵੀਰ।
ਤੋਰ ਦੇ।
ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂਈ ਆ ਜੀ, ਕੱਲ ਦੀ ਸੂਈ ਆ, ਬੱਚਾ ਮਗਰ ਆ ਜਾਂਦੀ ਕੱਟੀ।
ਹਜੇ ਵੀਰੇ ਅੱਜ ਹੀ ਆਈ ਆ ਆਪਣੇ ਕੋਲ ਤਾਂ, ਐਵੇਂ ਆਪਾਂ ਝੂਠ ਮਾਰੀ ਜਾਈਏ।
ਠੀਕ ਆ, ਸੂਈ ਸਵਾਈ ਲਿਆਂਦੀ ਹੈ ਜੀ?
ਹਾਂ ਸੂਈ ਹੈ, ਅਗਲੇ ਦੇ ਘਰੇ ਸੂਈ ਆ।
ਠੀਕ ਆ ਜੀ, ਆਪਾਂ ਸੂਈ ਸਵਾਈ ਲਿਆਂਦੀ ਹੈ
ਹਾਂ ਅੱਜ ਹੀ ਆਈ ਆ, ਇਹ ਤਾਂ ਮੈਂ ਨਾ ਪੱਠੇ ਪੁੱਠੇ ਚੱਜ ਨਾਲ ਚੱਕੇ ਨਹੀਂ, ਜੀ ਨਹੀਂ ਲਾਇਆ।
ਸੀ। ਇੱਕ ਵੀਰੇ ਮੌਸਮ ਗਰਮ ਆ ਥੋੜਾ ਜਿਹਾ ਤੁਹਾਨੂੰ।
ਬਾਕੀ ਆ ਵੇਲਾ ਵੈਸੇ ਮੇਰੇ ਥੋੜੀ ਗਰਮੀ ਜ਼ਿਆਦਾ ਲੱਗਦੀ, ਪਰ ਹੁਣ ਧੁੱਪ ਪੈਂਦੀ ਹੈ ਨਾ, ਘਰਕੀ ਜਾਂਦੀ ਮੈਂ।
ਸਹੀ ਗੱਲ, ਧੁੱਪ ਪੈਂਦੀ, ਮੌਸਮ ਵੈਸੇ ਹੀ ਗਰਮ ਆ।
ਬਾਕੀ ਕਰਮ ਵਾਲੀ ਨੂੰ ਜਿਹੜਾ ਜੁਗਾੜ ਲੱਗਿਆ ਐਸੇ ਨੂੰ ਲੱਗਿਆ ਬਾਈ ਯਾਰ।
ਸਹੀ ਗੱਲ ਆ ਜੀ। ਤਿਆਰੀ ਚੈੱਕ ਕਰੋ, ਹਵਾਨਾ ਬਹੁਤ ਸੋਹਣਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਫੈਕਸ ਆਰਡਰ ਆ ਜੀ।
ਥਣ ਲੇਵਾ ਜਮਾਂ ਗਾਈਆਂ ਬਈ।
ਦਸ ਤੋਂ ਬਾਹਰ ਬੌਲੀ ਹੋਊ, ਤੁਸੀਂ ਦਸ ਹੀ ਮੰਨ ਕੇ ਆ ਜਾਓ।
ਦਸ ਮੰਨ ਕੇ ਆ ਜੇ ਬਈ ਯਾਰ, ਜਿਹੜਾ ਆ ਗਿਆ ਬਈ ਯਾਰ ਥੱਲੋਂ ਬਹਿ ਕੇ ਐ ਨਹੀਂ ਕਹਿੰਦਾ ਵੀ ਨਹੀਂ ਲਿਜਾਣੀ, ਉਹ ਬਾਬਾ ਗੱਡੀ ਮੰਗਾ ਦੇ।
ਸਹੀ ਗੱਲ ਆ ਜੀ। ਠੀਕ ਆ ਜੀ। ਠੀਕ ਆ ਬਾਈ। ਲਓ ਬਾਈ ਕਹਿੰਦਾ ਜਿਹੜਾ ਥੱਲੇ ਬਹਿ ਗਿਆ ਉਹ ਆਏ ਨੀ ਗਾ ਵੀਰੇ ਮੁੜ ਜੂ, ਚਵਾਈ ਇੰਨੀ ਇੱਕ ਨੰਬਰ ਲੱਗੀ ਵੀ ਆ।
ਹਾਂ ਐਡੀ ਜੈਲੀ ਮੈਂ ਕਰਮਾਂ ਵਾਲੀ। ਬਾਕੀ ਬਈ ਜੈਲੀ ਆ, ਜਿਵੇਂ ਅੱਜ ਹੀ ਆਈ ਆ, ਕੋਈ ਐ ਨਹੀਂ ਭੱਜੂ ਭੱਜੂ ਕਰਦੀ ਵਿਚਾਰੀ ਕਰਮਾਂ ਵਾਲੀ, ਬਾਹਲੀ ਠੰਡੀ ਆ।
ਸਹੀ ਗੱਲ ਆ। ਠੰਡੀ ਸੀਲ ਕਰਮ ਵਾਲੀ ਪੂਰੀ ਆ, ਥਣ ਕੱਲਾ ਕੱਲਾ ਨਿਖੜਵਾ, ਪੰਦਰਾਂ ਸੋਲਾਂ ਕਿਲੋ ਦੁੱਧ, ਕੋਈ ਬਾਹਲਾ ਨਹੀਂ ਜੀ।
ਫਾਇਦਾ ਤੁਹਾਡਾ ਇਹ ਹੋ ਜਾਣਾ ਵੀਰੇ, ਨਾਲ ਤੁਹਾਨੂੰ ਬੱਚਾ ਕੱਟੀ ਮਿਲ ਜਾਣੀ, ਜਿਹੋ ਜਿਹੀ ਮੱਝ ਆ ਉਹੀ ਉਹ ਜਿਹੀ ਕੱਟੀ ਆ, ਸੇਮ ਆ ਬਾਈ ਜਮਾ।
ਬਾਈ ਕੱਟੀ ਵੀ ਬਹੁਤ ਚੰਗੀ ਆ, ਰੰਗਬਾਜ਼ ਵਾਲੀ ਕੱਟੀ ਆ ਬਾਈ। ਫੇਰ ਇੱਕ ਗੇੜਾ ਹੋਰ ਕਢਾਵਾਂ,
ਬਸ ਵੀਰੇ ਕੋਈ ਗੱਲ ਨਹੀਂ, ਬੰਦ। ਬਾਕੀ ਧਾਰਾਂ ਮਾਰ ਕੇ ਆਪਾਂ ਚੈੱਕ ਵੀ ਕਰਵਾ ਦਿੰਨੇ ਆ ਬਾਈ, ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਾਂਗੇ। ਬੱਚਾ ਲਾ ਲਈ ਵੀਰੇ, ਆਪਾਂ ਧਾਰਾਂ ਮਾਰ ਕੇ ਚੈੱਕ ਕਰਾ ਦਿੰਨੇ ਆ। ਫਾਇਦਾ ਤੁਹਾਡਾ ਨਾਲ ਹੋ ਜਾਣਾ। ਬਾਈ ਦੱਸਦਾ ਕਿ ਹਰਿਆਣੇ ਚੋਂ ਮੱਝ ਲਿਆਂਦੀ ਸੀ ਮਾਲਕਾਂ ਨੇ ਪਹਿਲੇ ਸੂਏ।
ਬੱਚਾ ਲਾ ਦਿੰਦੇ ਆ ਬਈ ਆਪਾਂ।
ਠੀਕ ਆ ਜੀ, ਤੇ ਬੱਚਾ ਬਿਲਕੁਲ ਜਿਹੋ ਜੀ ਆਪ ਆ ਉਹੋ ਜਿਹਾ ਦਿੱਤਾ। ਦਸ ਕਿਲੋ ਬੋਲਾ ਜੋਖ ਕੇ ਲੈ ਜਾਓ ਜੀ। ਬਾਕੀ ਧਾਰਾਂ ਮਾਰ ਕੇ ਤੁਹਾਨੂੰ ਚੈੱਕ ਕਰਾ ਦਿੰਨੇ ਆ, ਧਾਰਾਂ ਤਾਂ ਮਰਾ ਦਿੰਨੇ ਹੁੰਨੇ ਆ ਵੀਰੇ, ਕਿਉਂਕਿ ਕੋਈ ਵੀ ਸੱਜਣ ਦੂਰੋਂ ਨੇੜੋਂ ਚੱਲ ਕੇ ਆਉਂਦਾ ਫਿਰ ਸੌਖਾ ਰਹਿੰਦਾ ਜੀ।
ਚਵਾਈ ਦਾ ਬਈ ਯਾਰ ਜੇ ਮਾੜੀ ਜੀ ਵੀ ਉੱਨੀ ਇੱਕੀ ਨਿਕਲ ਗਈ ਨਾ ਤੇ ਅਗਲੇ ਨੂੰ ਕਿਰਾਇਆ ਦੇਊਂਗਾ।
ਠੀਕ ਹੈ ਜੀ। ਲਓ ਜੀ, ਬਾਈ ਕਹਿੰਦਾ ਜੇ ਚਵਾਈ ਦੀ ਉੱਨੀ ਇੱਕੀ ਨਿਕਲ ਗਈ ਨਾ, ਤੇ ਮਾੜੀ ਜੀ ਵੀ ਨਿਕਲ ਗਈ ਤਾਂ ਉੱਨੀ ਇੱਕੀ ਦੇ ਦਾਂਗੇ, ਕਿਰਾਇਆ ਬਾਈ ਕਹਿੰਦਾ ਦੇ ਦਾਂਗੇ।
ਮਾੜੀ ਜੀ ਵੀ ਐ ਨਹੀਂ ਵੀ
ਬਾਕੀ ਚੈੱਕ ਕਰ ਸਕਦੇ ਹੋ।
ਯਾਰ ਇਹਦੀ ਔਲ ਕਰਦੀ ਹੈ।
ਲਓ ਜੀ,
ਪੋਲੀ ਤਾਂ ਬਈ ਯਾਰ ਰੂੰ ਵਰਗੀ ਹੈ, ਕੋਈ ਮਰਜ਼ੀ ਚੋਲੇ।
ਠੀਕ ਹੈ ਜੀ। ਬਾਕੀ ਪਸਮਾ ਤੁਸੀਂ ਚੈੱਕ ਕਰ ਸਕਦੇ ਹੋ ਜੀ, ਸੋਹਣਾ ਥਾਣਾ ਕੱਢ ਲਿਆ ਜੀ, ਐਨ ਕੱਲਾ ਕੱਲਾ ਮੰਜੇ ਦੇ ਪਾਵੇ ਵਾਂਗੂ ਨਿਖੜਵਾ, ਤੇ ਇੱਕ ਸਾਈਜ਼ ਵੀ ਜਮਾ ਸੇਮ ਆ, ਕੋਈ ਆਏ ਨੀ ਵੀ ਮੂਹਰਲੇ ਵੱਡੇ ਆ, ਹਾਂ ਮੂਹਰਲੇ ਵੱਡੇ ਆ ਜਾਂ ਮਗਰਲੇ ਵੱਡੇ ਆ, ਐਨ ਜਮਾ ਫੀਤਾ ਮਾਰ ਲਏ ਚਾਰੇ ਜਮਾ ਇੱਕੋ ਹੀ ਹੋਣਗੇ।
ਐ ਕੱਲਾ ਕੱਲਾ ਥਣ ਕੱਢਦੀ ਆ ਬਈ ਯਾਰ, ਜਿਵੇਂ ਮਿਣਕੇ ਲਾਏ ਹੁੰਦੇ ਆ।
ਚਵਾਈ ਦੇਖੋ ਗੰਨੇ ਵਰਗੀ ਮੋਟੀ।
ਬਾਹਲੀ ਖੇਲਾ ਬਈ ਯਾਰ, ਜਿਵੇਂ ਕਹਿ ਦਈਏ ਨਾ ਲੈ
ਲਓ ਜੀ, ਮਗਰਲਿਆਂ ਚ ਵੀ ਮਾਰਦੀ ਵੀਰੇ। ਲਓ ਜੀ, ਚੈੱਕ ਕਰੋ, ਮੋਟੀ ਗੰਨੇ ਵਰਗੀ ਚਵਾਈ, ਪੂਰੀ ਪੋਲੀ ਆ ਵੀਰੇ।
ਜਮਾਂ ਐ ਯਾਰ ਰੂੰ ਵਰਗੀ ਬਈ ਯਾਰ, ਭਾਵੇਂ ਡੱਬੇ ਝੋਲੀ ਐ ਨਹੀਂ ਗੱਲ।
ਠੀਕ ਆ ਜੀ, ਲਓ ਜੀ, ਚੈੱਕ ਕਰ ਲਓ ਬਸ ਵੀਰੇ।
ਲੈ
ਡਿਮਾਂਡ ਵੀਰੇ ਇਹਦੀ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਕਰਦੀ ਆ ਸਵਾ ਲੱਖ।
ਜਾਇਜ਼ ਜਾਇਜ਼ ਕਰ ਦਿਓ, ਲੈਣ ਦੇਣ ਜੇ ਵਾਲੀ ਜੀ।
ਰੇਟ ਵੀਰੇ ਆਪਣਾ ਉਹ ਹੋਊਗਾ ਜਿਹੜਾ ਲੈਣਾ, ਲੱਖ ਰੁਪਈਏ ਚੋਂ ਛੋੜ ਛੱਪਾ ਹੀ ਹੋਣਾ ਝੋਟੀ ਦਾ।
ਠੀਕ ਹੈ ਜੀ, ਜਮਾ ਜਿਹੜਾ ਰਹਿ ਗਿਆ ਰਹਿ ਗਿਆ।
ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਬਾਹਰ ਪਾਣੀ ਮਾਰਦਾ
ਪਾਣੀ ਮਾਰਦੀ ਵੀਰੇ ਉੱਥੇ। ਲੱਖ ਰੁਪਈਏ ਚ ਛੋੜ ਹੋਣੀ ਆ ਵੀਰੇ। ਆਹ ਮੁੱਲ ਚ ਮੇਰੇ ਹਿਸਾਬ ਨਾਲ ਨਹੀਂ ਤੁਹਾਨੂੰ ਇੰਨੀ ਚੰਗੀ ਮੱਝ ਮਿਲ ਜੂ ਕਿਤੇ, ਕਿਉਂਕਿ ਮੌਕਾ ਹੀ ਆ, ਜਿਹਨੇ ਵੀਡੀਓ ਪਹਿਲਾਂ ਦੇਖ ਲਈ।
ਕੋਈ ਬਈ ਐ ਨਾ ਕਵੇ ਆ ਬਈ ਤੂੰ ਲੱਖ ਤਾਂ ਮੰਗਿਆ, ਮੂੰਹੋਂ ਮੰਗੀ ਮੌਤ ਨਹੀਂ ਮਿਲਦੀ। ਇਹ ਆਪਾਂ ਉਹ ਗੱਲ ਕਰਤੀ ਵੀ ਬਸ ਜਾਇਜ਼ ਹੀ ਲੈਣੇ ਆ, ਬਾਹਲਾ ਨਹੀਂ ਆਪਾਂ ਨੂੰ ਭਾਣਾ ਆਈ ਆ, ਯਾਰ ਮਿੱਤਰ ਤੇ ਝੋਟੀ ਲਈ ਆ, ਉਹ ਤੋਂ ਇਸੇ ਗੱਲ ਤੇ ਲਈ ਆ ਵੀ ਗਾਂਹ ਵੀ ਜਮਾਂ ਐ ਜਾਇਜ਼ ਮਾਰਜਨ ਨਾਲ ਦੇ ਦੇਣੀ ਆ।
ਸਹੀ ਗੱਲ ਹੈ ਜੀ। ਠੀਕ ਹੈ ਜੀ, ਤੇ ਜਾਇਜ਼ ਹੀ ਦੇਣੀ ਹੈ। ਠੀਕ ਹੈ, ਬਾਕੀ ਕੱਲਾ ਚਲੋ ਆਏ ਗਏ ਦਾ ਮਾੜਾ ਮੋਟਾ ਜਿਹਾ ਮਾਣ ਤਾਣ ਹੋ ਜੂ, ਕੋਈ ਸੌਦੇਬਾਜ਼ੀ 'ਚ ਨਾ ਪਵੇ ਕੋਈ ਬੰਦਾ।
ਬਸ ਛੋੜ ਛੱਪਾ ਹੀ ਆ ਬਈ ਇਹ ਚ। ਹਾਂ, ਕਿਉਂ ਗਰਮੀ ਹੈਗੀ, ਆਪਦਾ ਵੀ ਵੀਰੇ ਕੰਮ ਦਾ ਟਾਈਮ ਹੁੰਦਾ, ਐਵੇਂ ਅਗਲਾ ਕਹੀ ਜਾਵੇ ਇੰਨੇ ਲੈ ਲਾ ਇੰਨੇ ਲੈ ਲਾ, ਉਹ ਕੰਮ ਨਹੀਂ ਹੋਣਾ।
ਠੀਕ ਹੈ ਜੀ, ਸਹੀ ਗੱਲ ਹੈ ਜੀ, ਸੌਦੇਬਾਜ਼ੀ 'ਚ ਕੋਈ ਨਾ ਪਵੇ ਵੀਰ।
ਆਪਾਂ ਪਹਿਲਾਂ ਹੀ ਕਹਿ ਦਿੰਦੇ ਆ।
ਅੱਗੇ ਵੀਰੇ ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਝੋਟੀ ਦੂਜਾ ਸੂਆ ਸੂਈ ਆ,
ਠੀਕ ਹੈ ਜੀ,
ਅੱਜ ਇਹਨੂੰ ਛੇਵਾਂ ਸੱਤਵਾਂ ਹਫਤਾ ਹੀ ਰੱਖ ਲਓ।
ਠੀਕ ਹੈ ਜੀ। ਬੱਚਾ ਕਿਹੜਾ ਜੀ?
ਹਾਂਜੀ, ਆਹ ਬੁਰੀ ਕੱਟੀ ਆ ਮਗਰ ਜੀ।
ਬੂਰੀ ਕੱਟੀ ਆ, ਚੈੱਕ ਕਰ ਸਕਦੇ।
ਕੋਈ ਰੰਗ ਵੇਖ ਕੇ ਨਾ ਕਵੇ, ਅਗਲਾ ਕਹੂਗਾ ਰੰਗ ਭੂਸ ਲੈ ਲਓ, ਜਮਾਂ
ਲਓ ਜੀ, ਸਹੀ ਗੱਲ ਹੈ ਜੀ,
ਜਮਾਂ ਐ ਇਸ ਤਰ੍ਹਾਂ।
ਬਸ ਕੋਈ ਗੱਲ ਨਹੀਂ ਵੀਰੇ।
ਹੂੰ ਤੇ ਇਹ ਥੱਲੇ ਵੀ ਗਿਆਰਾਂ ਕਿਲੋ ਦਾ ਹੁੰਦਾ।
ਇਹਦੇ ਥੱਲੇ ਹੁਣ ਕਿੰਨਾ ਦੁੱਧ ਤਿਆਰ ਹੈ ਜੀ? ਜੋਕ ਕੇ ਦੇ ਦਾਂਗੇ ਜੀ।
ਹਾਂਜੀ ਹਾਂਜੀ, ਚੋਲੇ ਕੋਈ ਮਰਜ਼ੀ ਦੋ ਟਾਈਮ ਚਾਰ ਟਾਈਮ ਚੋਲੇ, ਕੋਈ ਥਣ ਦੀ ਉੱਨੀ ਇੱਕੀ ਹੋਵੇ, ਕੋਈ ਹੋਵੇ ਗੰਢ ਹੋਵੇ, ਨਾੜ ਹੋਵੇ, ਅਗਲਾ ਦੂਰੋਂ ਆਊਗਾ, ਆਪਾਂ ਕਿਰਾਇਆ ਦੇਵਾਂਗੇ ਕਿਸੇ ਮਹਿ 'ਚ ਵੀ।
ਥਣਾ ਦੀ ਓਕੇ ਜੀ।
ਆਪਣੀ ਆਪਾਂ ਵੀਡੀਓ 'ਚ ਠੋਕ ਕੇ ਕਹਿੰਦੇ ਆ।
ਠੀਕ ਹੈ ਜੀ, ਠੀਕ ਹੈ, ਤੋਰ ਕੇ ਦਿਖਾ ਦੀ ਵੀਰੇ ਇਹਦੇ।
ਹਾਂ, ਇੱਕ ਪੈਸੇ ਦਾ ਝੋਟੀ ਜਨਾ।
ਸੂਆ,
ਦੂਜਾ ਸੂਆ ਸੂਈ ਆ ਵੀਰੇ।
ਠੀਕ ਹੈ ਜੀ, ਸੂਆ ਦੂਜਾ ਸੂਈ ਆ ਜੀ।
ਬਾਕੀ ਅਗਲਾ ਰੰਗ ਬੱਚਿਆਂ ਦੇ ਕੱਟੀ ਦਾ ਰੰਗ ਬਹੁਤ ਸੋਹਣਾ ਆਇਆ ਬਾਈ।
ਸਹੀ ਗੱਲ ਆ ਜੀ। ਪੰਜ ਤੋਂ ਛੇ ਦਿਨ ਹੋ ਗਏ ਸੂਈ ਨੂੰ, ਬਾਈ ਕਹਿੰਦਾ ਤੁਸੀਂ ਹਫ਼ਤਾ ਮੰਨ ਕੇ ਆਇਓ ਜੀ।
ਹਾਂ, ਹਫਤਾ ਹੀ ਰੱਖ ਲਵੇ ਬਈ ਯਾਰ।
ਦੁੱਧ ਕਿੰਨਾ ਦੱਸਿਆ ਸੀ ਵੀਰੇ?
ਗਿਆਰਾਂ ਕਿਲੋ ਆ ਬਈ।
ਗਿਆਰਾਂ ਕਿਲੋ ਨੈਟ ਤਿਆਰ ਆ ਜੀ। ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋਲਿਓ, ਚਾਰ ਚੋਲਿਓ ਤੇ ਚਾਹੇ ਛੇ ਚੋਲਿਓ। ਹਾਈਟ ਪੂਰੀ ਚੰਗੀ ਆ ਜੀ। ਬਾਕੀ ਹਵਾਨਾ
ਪੂਰੇ ਕੱਦ ਵਾਲੀ ਆ। ਉਹ ਮੈਂ ਨਾਲੋਂ ਕੱਦ ਪੂਰਾ ਉੱਚਾ, ਉਹ ਮੈਂ ਤਾਂ ਆਪਾਂ ਦੱਸ ਦਿੰਦਾ ਵੀ ਕੱਦ ਦਰਮਿਆਨੇ, ਐਵੇਂ ਅਗਲਾ ਕੇ ਕਹੀ ਜਾਵੇ ਕਿ ਨਹੀਂ, ਪਹਿਲਾਂ ਦੱਸਿਆ ਚੰਗਾ ਹੁੰਦਾ ਬਈ।
ਉੱਚਾ ਹੋਊਗਾ ਜੀ। ਨਹੀਂ, ਸਹੀ ਆ ਜੀ ਕੱਦ ਜਾਣੀ ਇੰਨਾ ਹੁਣ ਆਪਾਂ ਛੋਟਾ ਨਹੀਂ ਉਹਨੂੰ ਕਹਿ ਸਕਦੇ, ਸਹੀ ਕੱਦ ਆ ਜੀ।
ਹਾਂ ਹੂੰ, ਜਿਹੜੀ ਗੱਲ ਆ ਵੀ ਨਾਰਮਲ ਸਾਈਜ਼ ਚ ਮੈਂ ਇਹ ਅਗਲਾ ਕਈ ਵਾਰੀ ਕਹਿੰਦਾ ਵੀਡੀਓ ਚ ਬਾਹਲੀ ਵੱਡੀ ਵਿਖਾਤੀ ਤੁਸੀਂ, ਉਹ ਕੰਮ ਨਹੀਂ।
ਠੀਕ ਹੈ ਜੀ।
ਇਹ ਝੋਟੀ ਦਾ ਪੂਰਾ ਕੱਦ ਕਾਠ ਆ।
ਇਹਦਾ ਕੱਦ ਚੰਗਾ ਜੀ, ਬਾਕੀ ਫੇਸ ਕੁਆਲਿਟੀ ਸੋਹਣੀ ਆ ਥੋੜਾ ਜਿਹਾ।
ਹਾਂ, ਬਾਕੀ ਅੱਡੋ ਅੱਡੀ ਬਈ ਯਾਰ ਪੰਜੇ ਉਂਗਲਾਂ ਬਰਾਬਰ ਵੀ ਨਹੀਂ ਹੁੰਦੀਆਂ ਜੇ ਆਪਾਂ ਕਹਿ ਦਈਏ ਤਾਂ।
ਸਹੀ ਗੱਲ ਆ ਜੀ। ਉਹ ਜਿਹਾ ਰੇਟ ਦਾ ਵੀ ਵੀਰੇ ਡਿਫਰੈਂਟ ਪੈ ਜਾਣਾ ਜੀ।
ਹਾਂ
ਗਿਆਰਾਂ ਕਿਲੋ ਨੈਟ ਦੁੱਧ ਤਿਆਰ ਆ, ਬੱਚਾ ਇਹਦੇ ਮਗਰ ਵੀ ਕੱਟੀ ਆ ਜਾਣੀ ਆ ਜੀ।
ਬਈ, ਇਹਨੇ ਖੁੱਲਾ ਤੇਰਾਂ ਚੌਦਾਂ ਕਿਲੋ ਝੋਟੀ ਨੇ ਦੁੱਧ ਦੇਣਾ ਖੁੱਲਾ, ਜਿਹੜਾ ਆਪਾਂ ਖੁੱਲਾ ਕਹਿ ਦਈਏ।
ਤੁਹਾਨੂੰ ਨੈਟ ਚੈੱਕ ਕਰਾ ਦਿੰਨੇ ਆ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਵੇ।
ਇੱਕ ਨੰਬਰ ਆ ਵੀਰੇ, ਇਹਦਾ ਵੀ ਬੱਚਾ ਲਾ ਕੇ ਵਿਖਾਵਾਂਗੇ ਆਪਾਂ, ਕੋਈ ਚੱਕਰ ਨਹੀਂਗਾ।
ਠੀਕ ਹੈ ਜੀ, ਬੱਚਾ ਲਾ ਕੇ ਇਹਦਾ ਵੀ ਦਿਖਾ ਦਾਂਗੇ।
ਹਾਂ
ਬਾਕੀ ਬੱਚਾ ਲਾ ਕੇ ਤੁਹਾਨੂੰ ਧਾਰਾਂ ਚੈੱਕ ਕਰਾ ਦਾਂਗੇ। ਇੱਕ ਵੀਰੇ ਆ ਸਾਈਡ ਜੀ ਤੇ ਥੋੜਾ ਜਿਹਾ ਪਾਸਾ।
ਬਈ, ਸਾਈਡ ਉੱਨੀ ਇੱਕੀ ਰੱਖਦੀ ਆ, ਇੱਕ ਧਾਰ ਦਾ ਵੀ ਵਲ ਹੋਵੇ, ਜਿੰਨੀਆਂ ਅਗਲਾ ਧਾਰਾਂ ਘਟਾ ਦੂਗਾ ਉਨੇ ਹਜ਼ਾਰ ਛੋੜ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਉਦਾਂ ਵੈਸੇ ਹੀ ਆ, ਪਹਿਲਾਂ ਤੋਂ ਹੀ ਆ,
ਹਾਂ ਹਾਂ ਪਹਿਲਾਂ ਤੋਂ ਹੀ ਆ ਬਈ ਯਾਰ, ਇਹਦਾ ਕੋਈ ਆਪਾਂ ਲਾਉਣ ਨੂੰ ਤਾਂ ਐਵੇਂ ਬਰੋਬਰ ਕਰੀਏ ਕਿਵੇਂ ਫਾਇਦਾ ਨਹੀਂ ਕੋਈ। ਜਿਹੜੀ ਚੀਜ਼ ਆ, ਹਾਂ ਜਿਹੜੀ ਚੀਜ਼ ਸਾਹਮਣੇ ਆ ਬਈ, ਸਾਈਡ ਦਾ ਵੀ ਇੱਕ ਧਾਰ ਦਾ ਵੀ ਵਲ ਨਹੀਂ ਹੋਊਗਾ।
ਉਹ ਚੋਏ ਤੋਂ ਹੋ ਤਾਂ ਜਾਊਗਾ ਬਰੋਬਰ। ਠੀਕ ਹੈ ਜੀ,
ਜੇ ਬੰਦਾ ਕਹਿੰਦਾ ਵੀ ਧਾਰ ਦਾ ਵੀ ਫਰਕ ਆ ਜਾਊਗਾ, ਚਾਰ ਟਾਈਮ ਆਪਣੇ ਘਰੇ ਬਈ ਤਸੱਲੀ ਨਾਲ ਅੱਡੋ ਅੱਡੀ ਡੱਬੇ ਧਰ ਲਵੇ, ਤਸੱਲੀ ਕਰੇ, ਆਪਾਂ ਨੂੰ ਕੋਈ ਚੱਕਰ ਨਹੀਂ ਵੀਰੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਬਾਈ ਕਹਿੰਦਾ ਤਸੱਲੀ ਕਰ ਲਿਓ, ਉੱਨੀ ਇੱਕੀ ਦਾ ਪਾਸਾ ਜ਼ਰੂਰ ਆ, ਪਰ ਇੱਕ ਧਾਰ ਦਾ ਵੀ ਨਹੀਂ ਫਰਕ।
ਹਾਂ, ਜਿਹਨੇ ਪੈਸੇ ਲਾਉਣੇ ਆ। ਹਾਂ, ਸ਼ਹਿਰ ਜ਼ਰੂਰ ਆ ਵੀਰੇ, ਆਹ ਅਗਲੇ ਪਾਸੋਂ ਲੇਵਾ ਸਹੀ ਆ, ਉਹ ਮਾੜਾ ਮੋਟਾ ਬਈ ਕਈ ਵਾਰੀ ਹੋ ਜਾਂਦਾ ਹੈਗਾ ਪਸ਼ੂ ਦਾ ਚੋਣ ਚ ਪਹਿਲਾਂ ਕੋਈ ਕਰ ਕੁਰ ਦਿੰਦੇ ਯਾਰ।
ਸਹੀ ਗੱਲ ਹੈ। ਚੋਣ ਚ ਵੀ ਹੋ ਜਾਂਦਾ ਬਈ ਕਈ ਵਾਰ, ਪਿਛਲੇ ਸੂਏ ਚ ਚੋਣ ਚ ਵੀ ਹੋ ਜਾਂਦਾ, ਕਈ ਕਾਰਨ ਬਣ ਜਾਂਦੇ ਆ। ਬਾਕੀ ਮੇਨ ਗੱਲ ਧਾਰਾਂ ਓਕੇ ਆ ਜੀ।
ਬਾਕੀ ਮਈਆਂ ਆਪਣੀਆਂ ਦੋਵੇਂ ਬਈ ਜੈਲੀਆਂ, ਧਾਰਾਂ ਧੂਰਾਂ ਨਹੀਂ ਇੱਕ ਨੰਬਰ।
ਠੰਡੀ ਸੀਲ ਕਰਮ ਵਾਲੀਆਂ ਪੂਰੀਆਂ ਜੀ, ਕੋਈ
ਹਾਂ ਬਈ, ਨਹੀਂ ਅਗਲਾ ਐ ਕੈਂ ਵੀ ਪਸ਼ੂ ਐ ਕੈਮਰਾ ਨੇੜੇ ਆਉਣ ਨਹੀਂ ਦਿੰਦਾ ਗਾ।
ਨਹੀਂ ਆਉਂਦਾ, ਡਰਦੇ ਹੁੰਦੇ ਆਮ ਕਰਕੇ ਪਸ਼ੂ ਦੇਖੇ ਹੀ ਆ ਜੀ।
ਹਾਂ,
ਤੇ ਸੀਲ ਸਲੱਗ ਪੂਰੀ ਆ, ਪਸਮਾ ਕੇ ਤੁਸੀਂ ਥਣ ਦੇਖ ਸਕਦੇ ਹੋ ਕਿੰਨਾ ਖੂਬਸੂਰਤ ਕੱਢਿਆ ਜੀ, ਪੂਰਾ ਖੂਬਸੂਰਤ ਥਣ ਆ ਜੀ, ਕੱਲਾ ਕੱਲਾ ਨਿਖੜਮਾ। ਧਾਰਾਂ ਇਹਦੀ।
ਆਪਣਾ ਬਈ ਝੂਠ ਵਾਲਾ ਕੰਮ ਕੋਈ ਨਾ ਹੋਊਗਾ ਵੀ ਜਿਹੜੀ ਗੱਲ ਕਰਨ ਵਾਲੀ ਆ।
ਠੀਕ ਹੈ ਜੀ, ਮਾਰਦੀ ਵੀਰੇ ਧਾਰਾਂ। ਲਓ ਜੀ,
ਗਵਾਂਢੀਆਂ ਘਰੇ ਆਵਾਜ਼ ਸੁਣੂ ਬਈ ਦੋਵਾਂ ਮਈਆਂ ਦੀ, ਅਗਲਾ ਕਹੂ ਮੈਂ ਚੋਂਦਾ ਫਲਾਨਾ।
ਠੀਕ ਹੈ ਜੀ, ਲਓ ਜੀ, ਓਕੇ। ਮਗਰ ਲੈ ਕੇ ਮਾਰਦੀ ਵੀਰੇ,
ਇਹ ਨਾ ਹੋਊਗਾ
ਜਮਾ ਓਕੇ ਆ ਵੀਰੇ, ਡਨ।
ਚਵਾਈ ਦੀ ਨਾ ਆਪਣੀ ਮੈਂ ਮਾੜੀ ਹੋਊ ਬਈ।
ਇਹਦੀ ਡਿਮਾਂਡ ਫਿਰ ਕੀ ਰਹਿਣ ਵਾਲੀ ਆ ਜੀ?
ਡਿਮਾਂਡ ਡਿਮਾਂਡ ਕਰਦੀ ਹੈ ਕਿ ਬਸ ਲੈਣ ਦੇਣਾ।
ਹਾਂਜੀ,
ਥਣ ਵਿਖਾ ਬਈ ਮਾੜਾ ਜਿਹਾ ਮੂਹਰ ਦੀ ਆਵੇ ਜਮਾ ਬਈ, ਥਣ ਜਮਾ ਬਰੋਬਰ ਕੱਢਦੀ ਹੈ, ਇਹ ਨਹੀਂ ਗੱਲ ਹੋਊਗੀ ਵੀ ਕੋਈ ਵੀ ਉੱਨੀ ਇੱਕੀ ਆ, ਜਮਾ ਇੱਕੋ ਜਿਹਾ ਥਣ ਆ ਦੇਖੋ, ਧਾਰ ਦਾ ਵੀ ਵੱਲ ਨਹੀਂ ਬਈ ਯਾਰ, ਆਪਾਂ ਠੋਕ ਕੇ ਕਹਿੰਦੇ ਵੀਡੀਓ ਚ ਅਗਲਾ ਫੜ ਲਵੇ।
ਲੈਣ ਲੈਣ ਦੇਣਾ ਜਮਾ ਕਰ ਦਿਓ। ਥਣ ਚੈੱਕ ਕਰੋ ਪਸਮਾ ਕੇ। ਲਓ ਜੀ, ਸਹੀ ਗੱਲ ਆ ਜੀ, ਪਸਮਾ ਚੰਗਾ ਜੀ, ਸਹੀ ਗੱਲ ਆ ਜੀ।
ਹਾਂ,
ਇਹਦੀ ਡਿਮਾਂਡ ਜਮਾ ਲੈਣ ਦੇਣ ਜੀ ਵਾਲੀ ਜੀ।
ਮੁੱਲ ਤਾਂ ਬਈ ਜੀ ਕਰਦਾ ਲੱਖ ਸਵਾ ਲੱਖ ਹੀ ਕਰ ਲਈਏ, ਝੋਟੀ ਚੰਗੀ ਆ।
ਠੀਕ,
ਛਿਆਸੀ ਹਜ਼ਾਰ ਦੀ ਝੋਟੀ ਦੇਣੀ ਆ, ਦੇਣੀ ਆ ਛਿਆਸੀ ਹਜ਼ਾਰ ਰੁਪਇਆ ਲੈਣਾ ਜਿਹੜਾ, ਐਵੇਂ ਅਗਲਾ ਕਹੀ ਜਾਵੇ ਕੋਈ ਕੱਦ ਕਾਠ ਵੇਖੋ ਝੋਟੀ ਦਾ, ਜੇ ਕਿਤੇ ਆ ਮਾੜੀ ਉੱਨੀ ਇੱਕੀ ਸਾਈਡ ਨਾ ਨਾ ਹੁੰਦੀ ਬਈ ਤੇ ਇਹੀ ਲੱਖ ਰੁਪਏ ਝੋਟੀ ਇਹ ਵੀ ਸੀਗੀ।
ਦੇਣੀ ਦੇਣੀ ਹੈ। ਠੀਕ ਹੈ ਜੀ, ਫੁੱਲ। ਸਹੀ ਗੱਲ ਆ ਜੀ। ਇਹ ਲੱਖ ਰੁਪਏ ਦੀ। ਬਾਕੀ ਜਦੋਂ ਵੀਰੇ ਕੋਈ ਫਰਕ ਨਹੀਂ, ਉਹਦਾ ਕੋਈ ਇਸ਼ੂ ਵੀ ਹੈ ਨਹੀਂਗਾ, ਦੇਖਣ ਨੂੰ ਹੀ ਲੱਗਦੀ ਹੈ ਜੀ ਮਾੜਾ ਜਿਹਾ।
ਮਾੜਾ ਜਿਹਾ। ਹਾਂ, ਜੇ ਦੇਖਣ ਨੂੰ ਹੈਗੀ ਆ ਬਈ, ਆਪਾਂ ਐਵੇਂ ਕਹੀ ਜਾਈਏ ਝੂਠ ਮਾਰੀ ਜਾਈਏ। ਆ ਵੇਖ ਹੁਣ ਪਸਮਾ ਕੇ ਮੂਹਰੇ ਜਮਾਂ ਥਣ ਇੱਕੋ ਜਿਹੇ ਕਰਦੀ ਆ, ਕੱਲਾ ਲੇਵੇ 'ਚ ਫਰਕ ਆ, ਥਣਾਂ 'ਚ ਜਮਾਂ ਫਰਕ ਨਹੀਂਗਾ।
ਸਹੀ ਗੱਲ ਹੈ ਜੀ,
ਆਪਾਂ ਐਵੇਂ ਝੂਠ ਮਾਰ ਦਈਏ।
ਛਿਆਸੀ ਹਜ਼ਾਰ ਡਿਮਾਂਡ ਆ ਜੀ, ਬਸ ਫਿਕਸ ਜਿਹਾ ਹੀ ਪ੍ਰਾਈਸ ਆ। ਬਾਕੀ ਵੀਰੇ ਆਹ ਮੁੱਲ 'ਚ ਤੁਹਾਨੂੰ ਮੱਝਾਂ ਨਹੀਂ ਮਿਲਣੀਆਂ ਗੀਆਂ ਜੀ, ਛਿਆਸੀ ਹਜ਼ਾਰ ਚੋਂ ਲੈਸ ਹੋ ਜਾਊਗਾ, ਆਫਰ ਹੀ ਆ, ਉਹ ਵੀ ਗਰਮੀਆਂ ਦੇ।
ਇਹਦਾ ਵੀਰੇ ਆਫਰ ਹੀ ਆ ਬਸ।
ਡਿਮਾਂਡ ਵੀ ਚਲੋ ਮੱਝਾਂ ਦੀ ਚੰਗੀ ਆ ਜੀ।
ਜਮਾ ਇੱਕੋ ਜਿਹੇ ਥਾਣਾ ਵੀਰੇ, ਜਮਾ ਇੱਕੋ ਜਿਹੇ, ਭਾਵੇਂ ਐ ਸੂਤਾ ਲੱਗ ਜਮਾ ਐ ਸੂਤ ਲਾ ਕੇ ਮਿਲ ਲਓ, ਜਮਾ ਇੱਕੋ ਜਿਹੇ ਐਂਟੀ ਟੈਪ ਲਾ ਲਵੇ ਭਾ।
ਸਹੀ ਗੱਲ ਹੈ, ਚੈੱਕ ਕਰ ਸਕਦੇ, ਛਿਆਸੀ ਹਜ਼ਾਰ ਚ ਲੈਸ ਹੋ ਜਾਊਗਾ ਜੀ। ਅੱਗੇ ਵੀਰੇ ਤਿੰਨ ਨੰਬਰ ਛੋਟੇ ਜਿਹੇ ਭਾਅ ਦੀ, ਇਹਦੀ ਕੀ ਡਿਟੇਲ ਆ ਜੀ?
ਹਾਂਜੀ, ਇਹ ਵੀਰੇ ਭਾਅ ਤਾਂ ਇਹਦਾ ਵੀ ਬਹੁਤ ਉੱਚਾ ਸੀਗਾ ਜੇ ਆਪਾਂ ਕਹੀਏ ਅੱਗੇ ਤਾਂ। ਲੇਵਾ ਲੂਆ ਵੇਖੋ ਝੋਟੀ ਨੂੰ।
ਠੀਕ ਹੈ, ਸਹੀ ਗੱਲ ਹੈ ਜੀ।
ਇਹ ਆਪਾਂ ਗੱਭਣ ਲਈ ਸੀਗੀ ਤੇ ਦੂਜੇ ਸੂਏ ਸੂਈ ਕੱਟੀ ਇਹਦੇ ਮਗਰ, ਅੱਜ ਇਹਨੂੰ ਹਫਤਾ ਕੀ ਹੋ ਗਿਆ ਸੂਈ ਨੂੰ।
ਠੀਕ ਹੈ ਜੀ। ਆਹ ਆਹ ਕੱਟੀ ਹੈ ਜੀ, ਚੈੱਕ ਕਰ ਸਕਦੇ ਹੋ, ਕੱਟੀ ਪੂਰੀ ਨਿੱਗਰ ਆ ਜੀ, ਉਹਦੇ ਨਾਲ ਸੂਆ ਮੰਨ ਗਈ ਥੋੜਾ ਜਿਹਾ।
ਹਾਂ, ਆਹ ਕੱਟੀ ਆ ਇਹਦੇ ਮਗਰ, ਕੱਟੀ ਬਹੁਤ ਨਿੱਗਰ ਦਿੱਤੀ ਆ। ਹਾਂ, ਪੂਰੀ ਪਲੀ ਕੱਟੀ ਆ, ਸੂਆ ਮੰਨ ਗਈ। ਤੇ ਇਹ ਵੀਰੇ ਚਾਰ ਤੇ ਉਤਰਦੀ ਆ, ਬੱਚੇ ਤੇ ਆਉਂਦੀ ਨੀ ਗੀ।
ਠੀਕ ਹੈ ਜੀ। ਬੱਚੇ ਦੇ ਨੇ ਜੀ।
ਸੂਈ ਦੀ ਆਪਣੇ ਕੋਲ ਵੀਡੀਓ ਹੈਗੀ ਆ, ਆਪਣੇ ਘਰੇ ਸੂਈ ਆ, ਇਸੇ ਥਾਂ ਤੇ ਸੂਈ ਆ, ਆਪਾਂ ਵੀਡੀਓ ਵਿਖਾਵਾਂਗੇ ਅਗਲੇ ਨੂੰ।
ਠੀਕ ਹੈ ਜੀ।
ਇਹ ਨਹੀਂ ਵੀ ਹੋਊਗਾ ਕੋਈ ਉਨੀ ਉਹ ਜਿਹੀ ਗੱਲ ਨਹੀਂ ਹੈਗੀ ਗੀ।
ਹਾਂਜੀ,
ਲਈ ਤਾਂ ਬਹੁਤ ਉੱਚੀ ਸੀਗੀ ਇਹ, ਹੁਣ ਆਪਾਂ ਇਹਦਾ ਭਾਅ ਤੋਕੜਾਂ ਵਾਲਾ ਹੀ ਕਰ ਦੇਣਾ।
ਕਿੰਨਾ ਜੀ ਪਹਿਲਾਂ ਹੀ ਦੱਸ।
ਦੁੱਧ ਬਈ ਇਹਦੇ ਥੱਲੇ ਹੋਊਗਾ ਨੌ ਕਿਲੋ, ਅੱਠ ਤੋਂ ਬਾਹਰ ਮੰਨ ਕੇ ਕੋਈ ਮਰਜ਼ੀ ਉਹਦਾ ਚਾਰ ਟਾਈਮ ਚੋਲੇ ਪਹਾੜੇ ਤੇ ਏਡੀ ਠੰਡੀ ਸੀਲ ਆ ਬਈ ਕੋਈ ਮਰਜ਼ੀ ਦਾਣਾ ਪਾ ਕੇ ਥਾਪੀ ਮਾਰ ਕੇ ਬਹਿ ਜੇ, ਗਰਮ ਦੇ ਉੱਤੇ ਆਉਂਦੀ ਹੈ।
ਠੀਕ ਹੈ ਜੀ। ਆਪਦੀ ਤਸੱਲੀ ਕਰਕੇ ਲੈ ਜੀ।
ਹਾਂ ਬਈ ਆਪਣੇ ਨੂੰ ਪੂਰੀ ਤਸੱਲੀ, ਅਗਲਾ ਤਸੱਲੀ ਕਰੇ ਆਪਦੀ।
ਠੀਕ ਹੈ ਜੀ।
ਹਾਂ,
ਡਿਮਾਂਡ ਇਹਦੀ ਕੀ ਰਹਿਣ ਵਾਲੀ ਹੈ ਜੀ?
ਇਹ ਵੀਰੇ ਪੈਂਹਠ ਹਜ਼ਾਰ ਦੀ ਆਪਾਂ ਦੇ ਦਿਆਂਗੇ।
ਪੈਂਹਠ ਹਜ਼ਾਰ ਦੀ ਦੇ ਦਾਂਗੇ ਨਾਲ ਕਾ ਲੋਨ।
ਨਾਲ ਆ ਕੱਟੀ ਵੀ ਹੈ, ਕੱਟੀ ਆਪਾਂ ਵੀਰੇ ਬੋਤਲ ਤੇ ਲਾਈ ਵੀ ਆ, ਉਹ ਬੋਤਲ ਆ ਟੰਗੀ ਵੀ, ਕੱਟੀ ਨੂੰ ਬੋਤਲ ਨਾਲ ਪਿਆ ਦਈਦਾ, ਜੇ ਥੱਲੇ ਚੰਗਾਉਣਾ ਥੱਲੇ ਵੀ ਚੰਗਾ ਲਓ, ਪਰ ਆਪਾਂ ਛੱਡਣ ਕਰਨ ਨੂੰ ਆਪਾਂ ਬੋਤਲ ਤੇ ਪਿਆ ਦਈਦਾ।
ਠੀਕ ਹੈ ਜੀ। ਠੀਕ ਹੈ ਜੀ। ਬੋਤਲ ਤੇ। ਠੀਕ ਹੈ ਜੀ।
ਚੜਦੀ ਚੁੜਦੀ ਵੀ ਸੀਗੀ ਬੱਚੇ ਨੂੰ, ਪਰ ਆਪਣੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਆਪਾਂ ਤਾਂ ਫਿਰ ਪਹਾੜੇ ਲਾ ਦਈਏ, ਪਹਾੜੇ ਹੀ ਲਾਤੀ।
ਠੀਕ ਹੈ ਜੀ। ਸੋ
ਬਾਕੀ ਅਗਲਾ ਬਈ ਤੋਕੜਾਂ ਭਾਲਦਾ ਪਹਾੜੇ ਤੇ ਲੱਗੀਆਂ ਤੇ ਇਹਦਾ ਤਾਜੀ ਆ ਬਈ, ਜਿਵੇਂ ਮਰਜ਼ੀ ਚੋਲਾ, ਕੋਈ ਵੱਟਾ ਨੀ ਗਾ।
ਸਹੀ ਗੱਲ ਹੈ ਜੀ। ਬਾਕੀ ਬੱਚਾ ਵੀਰੇ ਨਾਲ ਮਿਲ ਜਾਣਾ, ਕੱਟੀ ਪੂਰੀ ਚੰਗੀ ਆ ਵੀਰੇ, ਹੁੰਦੜ ਹੇਲ ਪੂਰੀ, ਨੈਣ ਚੰਗੇ ਨੈਣ ਨਕਸ਼ ਦੀ ਆ ਜੀ।
ਪੂਰੀ ਚੰਗੀ ਕੱਟੀ ਆ ਬਈ, ਖੁਰਾਕ ਇਸੇ ਨੂੰ ਲੱਗੀ ਆ, ਮੈਂ ਇਹਨੂੰ ਕੁਛ ਨਹੀਂ ਲੱਗਿਆ।
ਸਹੀ ਗੱਲ ਹੈ ਜੀ। ਖੁਰਾਕ ਇਹਨੂੰ ਜ਼ਿਆਦਾ, ਬੱਚੇ ਨੂੰ ਜ਼ਿਆਦਾ ਲੱਗ ਗਏ।
ਸਾਰੀ ਸੂਈ ਦੀ ਵੀਰੇ ਗਾਰੰਟੀ ਹੋਊਗੀ, ਆਪਣੇ ਕੋਲ ਵੀਡੀਓ ਸਬੂਤ, ਅਗਲਾ ਜੇ ਕੱਲ ਨੂੰ ਕੋਈ ਕਹਿੰਦਾ ਸਾਰਾ ਕੁਝ ਆਪਣੇ ਕੋਲ ਹੈਗਾ, ਬਕਾਇਦਾ ਪ੍ਰੂਫ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਠ ਤੋਂ ਨੌ ਕਿਲੋ ਦੁੱਧ ਨੈਟ ਤਿਆਰ ਆ ਜੀ।
ਅੱਠ ਕਿਲੋ ਤੋਂ ਬਾਹਰ ਬਈ ਕੋਈ ਮਰਜ਼ੀ ਆ ਕੇ ਚੋਲੇ ਯਾਰ, ਕੋਈ ਚੱਕਰ ਨਹੀਂ, ਪਹਾੜੇ ਤੇ ਲੱਗੂ ਦੋਵੇਂ ਟਾਈਮ, ਇਹ ਨਹੀਂ ਗੱਲ ਹੋਈ ਲੱਤ ਵੀ ਚੱਕ ਜੂਗੀ, ਥਾਪੀ ਮਾਰ ਕੇ ਬਹਿ ਜਾਵੇ ਜਿਹੜਾ ਮਰਜ਼ੀ ਬਹਿ ਜਾਵੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਆ। ਠੀਕ ਹੈ ਜੀ। ਮੋੜ ਲਈ ਵੀਰੇ। ਪੈਂਹਠ ਹਜ਼ਾਰ ਡਿਮਾਂਡ ਆ ਜੀ, ਤੋਕੜਾਂ ਦੇ ਭਾਅ 'ਚ ਹੀ ਮਿਲ ਜਾਣੀ ਆ, ਰੇਟ 'ਚ ਤਾਂ ਤੋਕੜਾਂ ਮਿਲਦੀ।
ਬਾ ਆਪਾਂ ਪੈਂਹਠ ਹਜ਼ਾਰ ਦੀ ਦੇਣੀ ਆ ਬਈ, ਇਹ ਚੋਂ ਬਾ ਘਾਟਾ ਬਹੁਤ ਆ ਮੈਨੂੰ, ਐਵੇਂ ਆਪਾਂ ਕਹੀਏ ਕਿ ਨੇੜੋਂ ਹੀ ਲਈ ਸੀ ਅਗਲੇ ਕਹਿਣ ਨੂੰ ਕਹੀ ਜਾਂਦਾ, ਅਗਲਾ ਕਹਿੰਦਾ ਵਪਾਰੀ ਨਫੇ ਲੈਂਦਾ, ਘਾਟੇ ਵੀ ਵਪਾਰੀ ਨੂੰ ਪੈਂਦੇ, ਤੇਰੇ ਸਾਹਮਣੇ ਹੀ ਆ
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਸਹੀ ਗੱਲ ਹੈ ਜੀ। ਬੱਚਾ ਤੁਹਾਨੂੰ ਨਾਲ ਹੀ ਦੇਣਾ, ਬਾਈ ਕਹਿੰਦਾ ਨਾਲ ਹੀ ਸੀਸੀ ਤੇ ਬੱਚਾ ਲਾਇਆ ਵਾ ਜੀ। ਮੱਝ ਝਾੜ ਤੇ ਆ, ਆਪਦੀ ਤਸੱਲੀ ਕਰਕੇ ਅੱਠ ਤੋਂ ਬਾਹਰ ਦੁੱਧ ਜੋਖ ਕੇ ਲੈ ਜਿਓ। ਤਿੰਨੇ ਹੀ ਪਸ਼ੂ ਚੰਗੇ ਆ, ਜੇ ਕਿਸੇ ਨੇ ਥੋੜੇ ਪੈਸੇ ਲਾਉਣੇ ਆ ਉਹਨਾਂ ਵਾਸਤੇ ਵੀ ਚੰਗੀ ਆ ਜੀ ਮੱਝ ਜੇ।
ਬਈ। ਜੇ ਕੋਈ ਤੋਕੜ ਭਾਲਦਾ ਫਿਰਦਾ ਉਹਦੇ ਵਾਸਤੇ ਤਾਂ ਆਫਰ ਹੀ ਆ।
ਹਾਂਜੀ, ਉਹਦੇ ਵਾਸਤੇ ਆਫਰ ਹੀ ਆ ਵੀਰੇ, ਇਹ ਸੱਜਰ ਮਿਲ ਜਾਣੀ ਆ ਤੁਹਾਨੂੰ ਤੋਕੜਾਂ ਦੇ ਭਾਅ 'ਚ।
ਸੀਲ ਠੰਡੀ ਬਹੁਤ ਆ ਵੀ ਪਹਾੜੇ ਤੇ ਲੱਗਣ ਨੂੰ, ਇਹ ਨਹੀਂ ਗੱਲ ਵੀ ਲੱਤ ਵੀ ਚੱਕੂਗੀ ਝੋਟੀ, ਅਗਲੇ ਦੇ ਘਰ ਦੀ ਵੀ ਗਾਰੰਟੀ ਹੋਊਗੀ। ਤੇ ਬਾਕੀ ਲੇਵਾ ਥੋੜਾ ਜਿਹਾ ਬੰਦ ਵਿਖਾਉਂਦੀ, ਅੱਠ ਕਿਲੋ ਤੋਂ ਬਾਹਰ ਕੋਈ ਮਰਜ਼ੀ ਚੋਲੇ।
ਠੀਕ ਹੈ ਜੀ।
ਹਾਂਜੀ, ਚੋਲ ਚੋ ਕੇ ਲਿਜਾਵੇ, ਇਹ ਨਹੀਂ ਗੱਲ ਹੋਊਗੀ ਅਗਲਾ ਕਹੂਗਾ ਵੀ ਕਹਿਣ ਨੂੰ ਕਹਿ ਗਿਆ ਐਵੇਂ। ਠੀਕ ਹੈ,
ਠੀਕ ਆ ਬਾਈ। ਤੇ ਇੱਕ ਆ ਪਸਮਾ ਕੀਤਾ ਚੈੱਕ ਕਰ ਸਕਦੇ ਹੋ, ਇਹਨੂੰ ਤੋੜ ਕੇ ਦਿਖਾ ਦੇ ਵੀਰੇ ਇੱਕ ਵਾਰੀ ਹੋਰ।
ਲਓ ਜੀ ਲਓ, ਤੋਰੋ ਜਿਵੇਂ ਤੇਰੀ ਮਰਜ਼ੀ।
ਚੈੱਕ ਕਰੋ, ਪੂਰਾ ਟੌਪ ਦਾ ਥਣ ਕੱਢ ਲਿਆ ਜੀ। ਪਹਿਲਾਂ ਪਸਮਾ ਹੈ ਨਹੀਂ ਸੀਗਾ ਜਦੋਂ ਤੁਹਾਨੂੰ ਪਹਿਲਾਂ ਤੋਰ ਕੇ ਦਿਖਾਈ ਹੈ, ਕਿਉਂਕਿ ਇਹ ਮੱਝ ਚੰਗੀ ਆ ਵੀਰੇ, ਵਜਨ ਵਾਲੀ ਆ, ਦੁੱਧ ਦੇ ਜੂਗੀ ਚੰਗਾ, ਤਾਂ ਕਰਕੇ ਤੁਹਾਨੂੰ ਦੁਬਾਰਾ ਤੋਰ ਕੇ ਦਿਖਾ ਦਿੰਦੇ ਆ। ਲੈ ਚੱਲੀ ਵੀਰੇ। ਚੌੜਾ ਪਿੱਠ ਪੂੜਾ ਜੀ, ਬੱਚਾ ਇਹਦੇ ਮਗਰ ਵੀ ਕੱਟੀ ਮਿਲ ਜਾਣੀ ਆ ਜੀ।
ਇਹਦਾ ਬਈ ਮੇਰਾ ਬੜਾ ਖਾਸ ਯਾਰ ਮਿੱਤਰ ਸੀ ਬੰਦਾ ਜਿਹਦੇ ਤੋਂ ਲਈ ਆ, ਉਹ ਨਾਲ ਵਾਅਦਾ ਹੀ ਕੀਤਾ ਬਈ ਇਹ ਤੇ ਕਮਾਈ ਨਹੀਂ ਕੋਈ ਜ਼ਿਆਦਾ ਹੈਗੀ, ਜੇ ਮੰਗਣ ਨੂੰ ਤਾਂ ਇੱਕ ਵੀਹ ਵੀ ਮੰਗ ਲੈਂਦਾ ਅਗਲਾ ਤਾਂ ਵੀ ਮੈਨੂੰ ਫੋਨ ਲਾਉਂਦਾ ਐ ਨਹੀਂ ਕਹਿੰਦਾ ਬਈ ਨਹੀਂ, ਤੇ ਬਸ ਉਹਦਾ ਉਹਨੂੰ ਕਹਿ ਕੇ ਲਿਆਂਦੀ, ਉਹਦੇ ਨਾਲ ਵਾਅਦਾ ਕੀਤਾ ਵੀ ਮੈਨੂੰ ਮੈਂਹ ਦੇ ਦੇ, ਬਸ ਵੇਚਣੀ ਹੈ, ਵੀਡੀਓ ਪਾ ਕੇ ਵੇਚਣੀ ਹੈ, ਦੱਸਣਾ ਲੋਕਾਂ ਨੂੰ।
ਠੀਕ ਆ ਜੀ, ਠੀਕ ਆ ਜੀ, ਸਹੀ ਗੱਲ, ਠੀਕ ਹੈ, ਠੀਕ ਹੈ ਜੀ, ਜਾਇਜ਼ ਡਿਮਾਂਡ ਵਾਲੀ।
ਹਾਂ
ਇਹ ਤਾਂ ਵੀਰੇ ਜਿਹਦੇ ਹੱਥ 'ਚ ਫੋਨ ਹੋਇਆ ਤੇ ਮੇਲਾ ਉਹਨੇ ਹੀ ਲੁੱਟਣਾ ਗਾ, ਮੌਕਾ ਹੀ ਆ।
ਬਸ।
ਜਿਹੜਾ ਪਹਿਲਾ ਫੋਨ ਲਾ ਗਿਆ ਲਾ ਗਿਆ, ਤੇ ਮੈਨੂੰ ਨਹੀਂ ਲੱਗਦਾ ਬਈ ਇਹਦੇ 'ਚ ਜੇ ਸੌਦਾਬਾਜ਼ੀ 'ਚ ਕੋਈ ਬੰਦਾ ਪੈ ਗਿਆ ਤਾਂ ਹੋ ਸਕਦਾ ਆਫਰ ਨਿਕਲ ਜੇ ਹੱਥੋਂ।
ਨਹੀਂ ਵੀਰੇ, ਪੈਣ ਵਾਲਾ ਆਪਾਂ ਪਹਿਲਾਂ ਗੱਲ ਹੀ ਨਹੀਂ ਕੀਤੀ, ਆਪਾਂ ਪਹਿਲਾਂ ਵੀਡੀਓ 'ਚ ਕਹੀ ਇਹਨੇ ਤਿੰਨੇ ਮੱਝਾਂ ਦੀ ਆਪਾਂ ਗੱਲ ਉਨੀ ਉਨੀ ਕੀਤੀ ਹੈ ਵੀ ਜਿਹੜੇ ਲੈਣੇ ਆ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ, ਕਨੈਕਟ ਬਾਈ ਨਹੀਂ ਦਿੰਦਾ ਵੀਰੇ,
ਲੱਖ ਰੁਪਏ ਜੱਡੀ ਮੈਂ ਬਈ ਕੋ- ਕੋਈ ਨਹੀਂ ਦਿੰਦਾ ਤਾਂ ਉਹ ਚੌੜੀ ਚੌੜੀ ਮੈਂ ਨਾੜਾਂ ਨੂੜਾਂ ਦੋਵੇਂ ਮਈਆਂ ਤਿੰਨਾਂ ਦੇ ਆਪਣੇ ਫੁੱਲ ਬਰੀਕੀਆਂ ਜਾਂ ਕੋਈ ਇਹ ਨਹੀਂ ਦੁੱਪੜ ਹੋਣੀ ਆ।
ਫੁੱਲ ਆ ਜੀ, ਬਰੀਕੀਆਂ ਦੇ ਪੱਖ ਤੋਂ ਪੂਰੀ ਚੰਗੀ ਹੈ ਜੀ।
ਬਾਕੀ ਉਹ ਛਿਆਸੀ ਹਜ਼ਾਰ ਰੁਪਏ ਦੇ ਵਿੱਚ ਵੀ ਗਿਆਰਾਂ ਕਿਲੋ ਹੁਣ ਬੋਲੇ ਵਾਲਾ ਕੰਮ ਹੀ ਆ, ਤੇਰਾਂ ਚੌਦਾਂ ਕਿਲੋ ਦੁੱਧ ਦੇਈਏ ਤੇ ਕੌਣ ਦਿੰਦਾ ਬਈ?
ਸਹੀ ਗੱਲ ਹੈ, ਕੌਣ ਦਿੰਦਾ? ਗਰਮ ਟਾਈਮ ਵੀ ਵੀਰੇ ਗਰਮੀ ਤੇ ਚੱਲੀ ਜਾਂਦਾ ਗਾ।
ਹਾਂ ਪੂਰਾ ਬਈ ਹੁਣ ਦੁੱਧ ਭਾਲਿਆ ਨਹੀਂ ਹੁੰਦਾ।
ਸਹੀ ਗੱਲ ਆ, ਭਾਲਿਆ ਨਹੀਂ ਹੁੰਦਾ।
ਸਾਡੇ ਆਪਦੇ ਸ਼ਹਿਰ ਚ ਅਹ ਮੈਨੂੰ ਪਝੱਤਰ ਰੁਪਏ ਘਰ ਮਿੰਨਤਾਂ ਕਰਦੇ, ਪਰ ਆਪਣਾ ਕੰਮ ਹੀ ਜੋ ਵਪਾਰ ਦਾ
ਸਹੀ ਗੱਲ ਹੈ ਜੀ, ਆਪਾਂ ਰੱਖ ਨਹੀਂ ਨਾ ਸਕਦੇ ਫਿਰ।
ਰੱਖ ਹੁਣ ਕਿੰਨੀਆਂ ਕੁ ਲਾ ਲਾਂਗੇ ਬਈ, ਥਾਂ ਵੀ ਓਨਾ ਕੁ ਹੈ।
ਸਹੀ ਗੱਲ ਹੈ ਜੀ। ਜਿਹਨੂੰ ਪਸੰਦ ਆਊਗਾ ਨੰਬਰ ਸਕਰੀਨ ਤੇ ਚੱਲਦਾ ਰਹੂਗਾ ਜੀ।
ਸੀਲ ਠੰਡੀਆਂ ਬਈ, ਥਣਾ ਥੁਣਾ ਦੀਆਂ ਇੱਕ ਨੰਬਰ ਆ, ਆਪਾਂ ਧਾਰਾਂ ਮਾਰ ਕੇ ਵਿਖਾ ਦੀਆਂ, ਜਿਹੜੀ ਪਹਾੜੇ ਲੱਗਦੀ ਆ ਉਹ ਪਹਾੜੇ ਤੇ ਲੱਗਦੀ ਹੋਊਗੀ, ਗਰੰਟੀ ਹੋਊ।
ਠੀਕ ਹੈ ਜੀ, ਜਿਹੜੀ ਗੱਲ ਕਹਿ ਕੇ ਦਿੱਤੀ ਆ ਉਹੀ ਨਿਕਲੂਗੀ।
ਹਾਂ ਕੋਈ ਭਾਵੇਂ ਯਾਰ ਆਨਲਾਈਨ ਵੀ ਮੰਗਾ ਲੇ, ਕਿਸੇ ਜੇ ਕੋਈ ਥਾਂ ਚ ਨੁਕਸ ਹੋਵੇ ਆਪਾਂ ਤੇਰੇ ਵੀਡੀਓ 'ਚ ਕਹਿੰਦੇ ਅਗਲਾ ਆ ਕੇ ਫੜ ਲਵੇ।
ਠੀਕ ਹੈ ਜੀ, ਲਓ ਜੀ,
ਹਾਂ ਕੋਈ ਚੱਕਰ ਨਹੀਂ ਗਾ।
ਸੀਲ ਸਲੱਗ ਤੇ ਥਣਾਂ ਵਾਲੇ ਪਾਸੋਂ ਤਾਂ ਬਾਈ ਕਹਿੰਦਾ ਗਾਰੰਟੀ ਆਪਾਂ ਜ਼ਿੰਮੇਵਾਰੀ ਚੱਕਦੇ ਆ। ਜੇ ਕਿਸੇ ਨੇ ਆਨਲਾਈਨ ਵੀ ਮੰਗਾਉਣੀ ਹੋਵੇ ਤਾਂ ਮੰਗਾ ਸਕਦਾ ਜੀ। ਨੰਬਰ ਸਕਰੀਨ ਤੇ ਚੱਲਦਾ ਰਹੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।